ਅ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਾਂ ਮੈਂ ਤੁਹਾਡੇ ਨਾਲ ਗਿੱਦੜਬਾ ਦੇ ਮੁਤਲਕ ਗੱਲ ਕਰਨੀ ਚਾਹੁੰਨਾ ਹੈ ਗਿੱਦੜਬਾ ਜੀ ਨੂੰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਕਹਿਆ ਸੀ ਕਿ ਔਰ ਨਾਰਾ ਦਿੱਤਾ ਸੀ ਵਿਰੋਧੀਆਂ ਨੇ ਕਿ 12 ਸਾਲ ਬਨਾਮ 2.5 ਸਾਲ ਤੇ ਪਤਾ ਨਹੀਂ ਕਿਹੜੇ-ਕਿਹੜੇ ਹੋਰ ਨਾਰੇ ਦਿੱਤੇ ਸੀਗੇ ਕਿ ਅਸੀਂ ਐਦਾਂ ਕਰ ਦੇਾਂਗੇ ਅਸੀਂ ਐਦਾਂ ਕਰ ਦੇਾਂਗੇ ਲੇਕਿਨ ਗਿੱਦੜਵੇ ਦੇ ਜੋ ਹਾਲਾਤ ਆ ਉਹ ਸਾਰੇ ਜਾਣਦੇ ਆ ਮੈਂ ਇਹ ਪੁੱਛਣਾ ਚਾਹੁੰਦਾ ਕਿ ਤਰ੍ਹਾਂ ਤਰ੍ਹਾਂ ਦੇ ਕਈ ਸਰਕਾਰਾਂ ਬਹਾਨੇ ਲਾਉਂਦੀਆਂ ਆ ਕਿ ਫਲਾਹ ਬੰਦਾ ਕੰਮ ਨਹੀਂ ਹੋਣ ਦਿੰਦਾ ਫਲਾਹ ਨਹੀਂ ਹੋਣ ਦਿੰਦਾ ਇਹ ਨਾ ਕੰਮ ਕਰਨ ਦੇ ਤਰੀਕੇ ਆ ਜਦੋਂ ਮੁੱਖ ਮੰਤਰੀ ਪੰਜਾਬ ਦਾ ਹੋਵੇ ਵਿਅਕਤੀ ਜਾਂ ਕੋਈ ਐਮਪੀ ਐਮਐਲਏ ਹੋਵੇ ਤਾਂ ਫੇਰ ਤਰ੍ਹਾਂ ਤਰ੍ਹਾਂ ਦੇ ਬਹਾਨੇ ਸਰਕਾਰ ਹੁੰਦਿਆਂ ਲਾਉਣੇ ਕੋਈ ਬਹੁਤੀ ਚੰਗੀ ਗੱਲ ਨਹੀਂ ਹੁਣ ਆਈ ਗੱਲ ਗਿੱਦੜਬਾ ਦੇ ਕਮਾਂਕਾਰਾਂ ਦੀ ਜਿਹੜੇ ਵੀ ਕਮਾਂਕਾਰ ਗਿੱਦੜਬਾ ਚ ਚੱਲਦੇ ਆ ਜਾਂ ਚੱਲਣੇ ਚਾਹੀਦੇ ਆ ਉਹਰੇ ਮਤਲਕ ਮਿਊਨਿਸਪਲ ਕਮੇਟੀ ਮਤਾ ਪਾਉਂਦੀ ਹੈ ਔਰ ਮਤਾ ਪਾਉਣ ਵੇਲੇ ਪ੍ਰਧਾਨ ਨੂੰ ਤੇ ਸਾਰੇ ਮਿਊਨਿਸਪਲ ਕਾਉਂਸਲਰਸ ਨੂੰ ਸੱਦਿਆ ਜਾਂਦਾ ਤੇ ਜੇ ਕੋਈ ਮਿਊਨਿਸਪਲ ਪ੍ਰਧਾਨ ਨੂੰ ਜਾਂ ਕਾਉਂਸਲਰ ਨੂੰ ਸੱਦੇ ਹੀ ਨਾ ਤੇ ਮਤਾ ਹੀ ਨਾ ਪਾਵੇ ਤੇ ਆਪਣੇ ਲੈਵਲ ਤੇ ਆਪਣਾ ਕੰਮ ਚਲਾਤਾ ਇਹ ਜਦੋਂ ਇਲੈਕਸ਼ਨ ਲੜਨਾ ਸੀ ਸਰਕਾਰ ਨੇ ਉਦੋਂ ਆਪਣਾ ਕੰਮ ਚਲਾਤਾ ਔਰ ਚਲਾ ਕੇ ਲੋਕਾਂ ਨੂੰ ਕਿਹਾ ਕਿ ਆ ਦੇਖ ਲਿਓ ਤੁਸੀਂ 15 ਦਿਨਾਂ ਚ ਸਾਰਾ ਕੁਝ ਇੱਕ ਮਾਲਵਾ ਨਹਿਰ ਵੀ ਕੱਢਣੀ ਸੀ 15 ਦਿਨਾਂ ਚ ਸੀਵਰੇਜ ਫਲਾ ਇਹ ਉਹ ਸਭ ਕੁਝ ਕਰ ਦਿਆਂਗੇ ਅੱਜ 4-5 ਮਹੀਨੇ ਹੋ ਗਏ ਇਸ ਕੱਲ ਨੂੰ ਸੋ ਮੇਰੇ ਕਹਿਣ ਤੋਂ ਮਤਲਬ ਹੈ ਕਿ ਪ੍ਰਧਾਨ ਦਾ ਜਾ ਹਰੇ ਹੋਏ ਵਿਅਕਤੀ ਦਾ ਕੋਈ ਥੇਲਾ ਰੋਲ ਨਹੀਂ ਹੁੰਦਾ ਇਸ ਗੱਲ ਦੇ ਵਿੱਚ ਇਹ ਸਾਰੇ ਦਾ ਸਾਰਾ ਸਰਕਾਰ ਸਿੱਧਾ ਇਹਦਾ ਮਤਲਬ ਫਿਰ ਤਾਂ ਕੋਈ ਸੜਕ ਵੀ ਨਹੀਂ ਬਣ ਸਕਦੀ ਕੋਈ ਚੀਜ਼ ਵੀ ਨਹੀਂ ਬਣ ਸਕਦੀ ਇਹ ਸਾਰੇ ਦੇ ਸਾਰੇ ਬਹਾਨੇ ਹੁੰਦੇ ਆ ਸਰਕਾਰ ਦੇ ਜੇ ਸਰਕਾਰ ਕੁਝ ਨਾ ਕਰਾਉਣਾ ਚਾਹੁੰਦੀ ਹੋਵੇ ਹੁਣ ਤੱਕ ਮੈਨੂੰ ਲੱਗਦਾ ਜਿਹੜੇ ਮੇਰੇ ਕੋਲ ਇਨਫੋਰਮੇਸ਼ਨ ਸੀ ਜੇ ਮੈਂ ਗਲਤ ਨਾ ਹੋਵਾਂ ਤਾਂ ਕਿ ਕੇਵਲ 70 ਲੱਖ ਰੁਪਇਆ ਹੀ ਆਇਆ ਸਰਕਾਰ ਵੱਲੋਂ ਜਦੋਂ ਦਾ ਇਲੈਕਸ਼ਨ ਵੇਲੇ ਦਾ ਕਿ ਅਸੀਂ ਇਹ ਸਾਰਾ ਕੁਝ ਠੀਕ ਕਰਾਉਣਾ ਹੈ ਆ ਗਲੀਆਂ ਨਾਲੀਆਂ ਤੇ ਜਿਹੜੇ 5 ਕਰੋੜ ਦੇ ਟੈਂਡਰ ਲਾਤੇ ਰੁਪਿਆ 70 ਲੱਖੀ ਰੁਪਿਆ ਆਇਆ ਹਜੇ ਤੱਕ ਸੋ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੋ ਗਿੱਦੜਬਾਦੀ ਤਰੱਕੀ ਦੇ ਵਾਸਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਤਵਜੂਹ ਦੇਣ ਦੇਨ ਪੈਸੇ ਜਿਹੜੇ ਵਾਦੇ ਕੀਤੇ ਸੀ ਕਮਾਲਵਾ ਨਹਿਰ ਦਾ ਵੀ ਕੀਤਾ ਸੀ ਤੁਸੀਂ ਕਿਹਾ ਮਾਲਵਾ ਨਹਿਰ ਮਿਲੂਗੀ ਸਾਰੇ ਪਿੰਡਾਂ ਚ ਪਾਣੀ ਹੋ ਜਾਊਗਾ ਮਾਲਵਾ ਨਹਿਰ ਨੂੰ ਕਿਦੋਂ ਲਾਉਣਾ ਟੱਕ ਤੁਸੀਂ ਨਹੀਂ ਪੱਥਰ ਤਾਂ ਅਸੀਂ ਪਹਿਲਾਂ ਵੀ ਨਹੀਂ ਕਦੇ ਲਾਏ ਨਹੀਂ ਪੱਥਰ ਤਾਂ ਲੋਕ ਟਾਇਲਟਾਂ ਦੇ ਲਾਉਂਦੇ ਆ ਜਿਹੜੀਆਂ ਆ ਜਿਹੜਾ ਤੁਸੀਂ ਟਾਇਲਟ ਕਿੰਗ ਤੁਹਾਨੂੰ ਬਣਾਇਆ ਸਕੂਲਾਂ ਦੇ ਵਿੱਚ ਜਾ ਕੇ ਔਰ ਜਿੰਨੇ ਕੰਮ ਕਾਂਗਰਸ ਪਾਰਟੀ ਨੇ ਕਰਾਏ ਹੈ ਇਸ ਗਿੱਦੜਬਾ ਚ ਸ਼ਾਇਦ ਹੀ ਮੈਨੂੰ ਲੱਗਦਾ ਗਿੱਦੜਬਾ ਦੇ ਪਿੰਡਾਂ ਚ ਕੋਈ ਕਰਾ ਸਕਦਾ ਹੋਵੇ ਸੋ ਫਸੂਲ ਦੇ ਜਿਹੜੇ ਸਰਕਾਰ ਦੇ ਬਹਾਨੇ ਆ ਇਹ ਕੋਈ ਵਧੀਆ ਗੱਲ ਨਹੀਂ ਹੈ। ਔਰ ਤੁਸੀਂ ਪ੍ਰਧਾਨ ਨਾਲ ਕੰਸਲਟ ਕਰੋ ਜੇ ਕੋਈ ਤੁਸੀਂ ਮਤਾ ਪਉਣਾ ਨਹੀਂ ਤਾਂ ਤੁਹਾਡੇ ਕੋਲ ਬੰਦੋਬਸਤ ਹੈ ਯਾਰ ਡੀਸੀ ਹੈ ਤੁਹਾਡੇ ਕੋਲੇ ਪ੍ਰਿੰਸੀਪਲ ਸੈਕਟਰੀ ਹੈ ਤੁਹਾਡੇ ਕੋਲੇ ਲੋਕਲ ਬਾਡੀਜ਼ ਹੈ ਚੀਫ ਮਿਨਿਸਟਰ ਹੈ ਫੇਰ ਤਾਂ ਕੋਈ ਗੱਲ ਰਹਿ ਨਹੀਂ ਜਾਂਦੀ ਸੋ ਪਲੀਜ਼ ਕਿਰਪਾ ਨਾ ਕਰੋ ਗਿੱਦੜਵਾ ਦੇ ਵਿਕਾਸ ਲਈ ਕੰਮ ਕਰੋ ਤੇ 12 ਸਾਲ ਬਨਾਮ 2.5 ਸਾਲ ਵਾਲੀ ਜਿਹੜੀ ਗੱਲ ਸੀ ਉਹਨੂੰ ਪੂਰੀ ਕਰੋ ਧੰਨਵਾਦ